ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਅੰਗਰੇਜ਼ ਸਿੰਘ ਪੰਨੂ। ਮੈਂ ਇੱਕ ਦੋ ਦਿਨ ਪਹਿਲਾਂ ਇੱਕ ਪੋਸਟ ਪਾਈ ਸੀ ਕਿ ਹਰਿਆਣੇ ਦੀ ਸਮੁੱਚੀ ਸਿੱਖ ਲੀਡਰਸ਼ਿਪ ਫੇਲ ਸਾਬਤ ਹੋਈ ਹੈ ਤੇ ਉਹਦੇ ਤੇ ਵੱਡਾ ਖੁਲਾਸਾ ਕਰਾਂਗਾ। ਸੋ ਅੱਜ ਮੈਂ ਹਾਜ਼ਰ ਹਾਂ। ਪਿੱਛੇ ਮੈਂ ਇਸ ਕਰਕੇ ਹਾਜ਼ਰ ਨਹੀਂ ਸਾਂ ਹੋ ਸਕਿਆ ਕਿਉਂਕਿ ਮੇਰੀ ਥੋੜੀ ਤਬੀਅਤ ਖਰਾਬ ਸੀ, ਪਰ ਅੱਜ ਮੈਂ ਉਹ ਸਾਰਾ ਖੁਲਾਸਾ ਕਰਨਾ ਵੀ ਹਰਿਆਣੇ ਦੀ ਸਿੱਖ ਲੀਡਰਸ਼ਿਪ ਕਿਉਂ ਫੇਲ ਸਾਬਤ ਹੋਈ ਹੈ। ਕਿਉਂਕਿ ਹਰਿਆਣੇ ਦੀ ਸਿੱਖ ਲੀਡਰਸ਼ਿਪ ਨੂੰ ਸਿਵਾਏ ਸਮਾਗਮਾਂ 'ਚ ਫੋਟੋਆਂ ਖਿਚਾਉਣ ਤੋਂ ਵਿਹਲ ਹੀ ਨਹੀਂ ਹੈ। ਉਹਨਾਂ ਨੂੰ ਪਤਾ ਹੀ ਨਹੀਂ ਹੈ ਸਾਡੇ ਤੇ ਮਾਰੂ ਹਮਲੇ ਕੀ ਹੋ ਗਏ ਨੇ। ਸੋ ਕਰਨਾਲ ਦੇ ਵਿੱਚ ਪਿੱਛੇ ਜਿਹੇ ਇੱਕ ਸਿੱਖ ਸੰਮੇਲਨ ਹੋਇਆ। ਉਹ ਸਿੱਖ ਸੰਮੇਲਨ ਦੇ ਵਿੱਚ ਹਰਿਆਣਾ ਦੇ ਸਾਬਕਾ ਸੀਐਮ ਮਨੋਹਰ ਲਾਲ ਜੀ ਖੱਟਰ ਅਤੇ ਕੇਂਦਰੀ ਮੰਤਰੀ ਨੇ ਜਿਹੜੇ ਹੁਣ ਉਹ ਸ਼ਾਮਲ ਹੋਏ ਤੇ ਉਹਨਾਂ ਨੇ ਸਾਡੀ ਸਾਰੀ ਹਿਸਟਰੀ ਗਲਤ ਪ੍ਰਮੋਟ ਕਰਤੀ। ਤੇ ਉਹ ਸਟੇਜ ਦੇ ਉੱਤੇ ਸਾਡੇ ਧਰਮ ਪ੍ਰਚਾਰ ਦੇ ਚੇਅਰਮੈਨ ਸਰਦਾਰ ਬਲਜੀਤ ਸਿੰਘ ਜੀ ਦਾਦੂਵਾਲ, ਝੀਂਡਾ ਸਾਹਿਬ ਹੋ ਕੇ ਚਲੇ ਗਏ ਸੀ, ਘਰੌਂਡੇ ਵਾਲਾ ਮੈਂਬਰ, ਹੋਰ ਕਈ ਮੈਂਬਰ ਉੱਥੇ ਹਰਿਆਣਾ ਕਮੇਟੀ ਦੇ ਬੈਠੇ ਸਨ, ਪਰ ਕਿਸੇ ਦੀ ਹਿੰਮਤ ਨਹੀਂ ਹੋਈ ਵੀ ਖੱਟਰ ਸਾਹਿਬ ਜਦੋਂ ਸਾਡੀ ਹਿਸਟਰੀ ਨੂੰ ਸਾਡੇ ਗੁਰੂਆਂ ਨਾਲ ਗਲਤ ਰਿਲੇਟ ਕਰ ਰਹੇ ਸਨ ਵੀ ਅਸੀਂ ਰੋਕ ਲਈਏ। ਵੈਸੇ ਗੁਰਬਾਣੀ ਦਾ ਪਾਵਨ ਫਰਮਾਨ ਹੈ, ਮਹਾਰਾਜ ਕਹਿੰਦੇ ਨੇ, ਬੋਲ ਸੁ ਧਰਮੜੀਆ ਮੌਨ ਕਤ ਧਾਰੀ ਰਾਮ। ਇਹ ਮੌਨ ਧਾਰ ਕੇ ਬਹਿ ਗਏ, ਉਂਝ ਧਰਮੀ ਬਣਦੇ ਸਨ ਪਰ ਇਹ ਸਾਰੇ ਮੌਨ ਧਾਰ ਕੇ ਬਹਿ ਗਏ ਤੇ ਉਹ ਖੱਟਰ ਸਾਹਿਬ ਸਾਡੀ ਹਿਸਟਰੀ ਨੂੰ ਗਲਤ ਤਰੀਕੇ ਨਾਲ ਪ੍ਰਮੋਟ ਕਰ ਗਏ। ਉਹ ਕਿਵੇਂ ਪ੍ਰਮੋਟ ਕਰ ਗਏ, ਮੇਰੇ ਕੋਲ ਸਬੂਤ ਹੈ, ਮੈਂ ਦੱਸਣਾ ਚਾਹੁੰਦਾ ਆ। ਤੁਸੀਂ ਵੀਡੀਓ ਸੁਣ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਣਾ।
लेकिन जब से Sikh qaum को सही मायने में आपने तलवार पकड़ाने का जो काम किया, वो उस समय किया गया कि कैसे मुगलों के जुल्म के खिलाफ समाज के अंदर चेतना जागृत जो की हमारे दस पातशाह दशम पातशाही दस के दस गुरुओं ने, उस जागृति के बाद सीधा सीधा मुकाबला ये करने का काम गुरु गोबिंद सिंह जी के समय शुरू हुआ। खालसा पंथ जब सजाया गया तो उस समय पंज प्यारे, ये सारी घटना आपको पता है, लेकिन अगर मैं ये पूछूं कि उन पंज प्यारों में सिख कौन था, कोई नाम बता सकते हैं? क्या बता सकते हैं? कोई सिख था उसमें? बताओ मुझको, मैं बता। सिख नाम से उस समय किसी व्यक्ति का कोई पहचान नहीं थी। समाज के सब अलग अलग जातियों के लोगों को बुलाया गया और उनका
ਖੱਟਰ ਸਾਹਿਬ ਕਹਿੰਦੇ ਨੇ ਉਸ ਟਾਈਮ ਸਿੱਖ ਨਾਂ ਦੀ ਪਛਾਣ ਹੀ ਨਹੀਂ ਸੀ, ਕੋਈ ਸਿੱਖ ਹੈ ਹੀ ਨਹੀਂ ਸੀ, ਵੱਖਰੀਆਂ ਵੱਖਰੀਆਂ ਜਾਤਾਂ ਤੋਂ ਲੋਕ ਬੁਲਾਏ ਗਏ। ਦੇਖੋ, ਸਾਡੀ ਹਿਸਟਰੀ ਤੇ ਐਡਾ ਵੱਡਾ ਮਾਰੂ ਹਮਲਾ ਹੋ ਗਿਆ, ਸਾਡੇ ਗੁਰੂਆਂ ਦੇ ਉੱਤੇ ਕੁਐਸਚਨ ਮਾਰਕ ਆਇਆ, ਪਰ ਇਹ ਮਿੱਟੀ ਦੇ ਮਾਧੋ ਬੋਲੇ ਨਹੀਂ। ਪਤਾ ਕੀ ਆ ਖੱਟਰ ਸਾਹਿਬ, ਮੈਂ ਤੁਹਾਨੂੰ ਇੱਕ ਬੇਨਤੀ ਕਰਦੇ ਆ, ਇਹ ਤੇ ਨਹੀਂ ਬੋਲੇ, ਤੁਹਾਨੂੰ ਮੈਂ ਜਵਾਬ ਦੇ ਦਿੰਦਾ। ਸਾਡੇ ਜਿਹੜੇ ਪੰਜ ਪਿਆਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸੀਸ ਭੇਟਾ ਕਰਨ ਵਾਸਤੇ ਉੱਠੇ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਇਹਨਾਂ ਦੇ ਪਰਿਵਾਰਾਂ ਨੇ ਗੁਰੂ ਨਾਨਕ ਸਾਹਿਬ ਦੇ ਸਮੇਂ ਸਿੱਖੀ ਧਾਰਨ ਕੀਤੀ ਸੀ। ਕਿਤੇ ਭੁਲੇਖੇ 'ਚ ਨਾ ਰਹਿ ਜਿਓ, ਪੂਰੀ ਹਿਸਟਰੀ ਹੈ ਸਾਡੀ। ਕੋਈ ਵੀ ਕਿਸੇ ਨੂੰ ਸੱਦਾ ਦੇ ਤੇ ਕੋਈ ਪਹਿਲੀ ਵਾਰੀ ਆਪਣਾ ਸੀਸ ਕਲਮ ਕਰਾਉਣ ਵਾਸਤੇ ਨਹੀਂ ਆ ਜਾਂਦਾ। ਐਵੇਂ ਨਹੀਂ ਵੀ ਗੁਰੂ ਗੋਬਿੰਦ ਸਿੰਘ ਨੇ ਸੱਦਾ ਘੱਲਿਆ ਤੇ ਲੋਕ ਆ ਗਏ, ਨਹੀਂ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੁਕਮਨਾਮੇ ਜਾਰੀ ਕੀਤੇ। ਕਿਹਨਾਂ ਨੂੰ? ਆਪਣੇ ਸਿੱਖਾਂ ਨੂੰ ਹੁਕਮਨਾਮੇ ਜਾਰੀ ਕੀਤੇ ਤੇ ਉਹ ਜਦੋਂ ਸਿੱਖਾਂ ਤੱਕ ਪਹੁੰਚੇ ਤੇ ਫਿਰ ਉਹ ਸਾਰੇ ਹਾਜ਼ਰ ਹੋਏ ਤੇ ਉਹਨਾਂ ਨੇ ਆਪਣਾ ਸੀਸ ਸਤਿਗੁਰ ਦੇ ਚਰਨਾਂ 'ਚ ਭੇਂਟ ਕੀਤਾ ਤੇ ਉਹ ਪੰਜ ਪਿਆਰੇ ਬਣੇ। ਤੁਸੀਂ ਕਹਿੰਦੇ ਸਿੱਖ ਹੀ ਨਹੀਂ ਹੈ। ਫਿਰ ਤੁਹਾਡੀ ਜਾਣਕਾਰੀ ਵਾਸਤੇ ਇੱਕ ਗੱਲ ਦੱਸਦੇ ਹਾਂ, ਵੈਸੇ ਸਿੱਖ ਜਿਹੜੇ ਸਿੱਖ ਨੇ, ਜਿਹੜੇ ਬਾਣੀ ਸਮਝਦੇ ਨੇ, ਤਰਲੋਚਨ ਸਿੰਘ ਜੀ ਤੁਸੀਂ ਵੀ ਸੁਣ ਲਿਓ, ਜਿਹੜੇ ਬਾਣੀ ਸਮਝਦੇ ਨੇ, ਮਹਾਰਾਜ ਨੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰੂ ਨਾਨਕ ਪਾਤਸ਼ਾਹ ਸਿੱਖ ਸ਼ਬਦ ਦਾ ਇਸਤੇਮਾਲ ਕਰ ਰਹੇ ਨੇ, ਤੁਸੀਂ ਕਹਿੰਦੇ ਸਿੱਖ ਹੈ ਹੀ ਨਹੀਂ ਸੀ। ਸਾਡੇ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਦੇ ਸਿੱਖ ਹੋਏ ਨੇ, ਈਵਨ ਇੱਥੋਂ ਤੱਕ ਜਿਹੜਾ ਮੱਕਾ ਮਦੀਨਾ ਹੈ ਉੱਥੇ ਸਿੱਖ ਰੁਕੂਦੀਨ ਹੋਇਆ ਹੈ। ਤੁਸੀਂ ਕਹਿੰਦੇ ਸਿੱਖ ਨਹੀਂ ਹੋਏ, ਸ਼ਹੀਦ ਹੋਇਆ ਉਹ ਸਿੱਖ। ਭਾਈ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਦਾ ਅਨੰਨ ਸਿੱਖ ਆ। ਇਹ ਹੁਣ ਮੈਂ ਇਸ ਦੀ ਹਿਸਟਰੀ ਜਾਵਾਂਗਾ ਤੇ ਬਹੁਤ ਲੰਮਾ ਚੌੜਾ ਵਿਸਥਾਰ ਹੋ ਜਾਣਾ। ਸਾਡੇ ਗੁਰੂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੱਕ, ਤੇ ਅਗਾਂਹ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤੁਸੀਂ ਵੱਖਰਾ ਕਰਤਾ। ਮੈਂ ਤੁਹਾਡੇ ਕਰਕੇ ਅਲੱਗ ਕੀਤਾ ਕਿਉਂਕਿ ਤੁਸੀਂ ਕਿਹਾ ਵੀ ਗੁਰੂ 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 ਗੋਬਿੰਦ ਸਿੰਘ ਮਹਾਰਾਜ ਨੇ ਤਲਵਾਰ ਦਾ ਚੁੱਕਣ ਦਾ ਕੰਮ ਕੀਤਾ। ਉਹ ਭਲਿਓ ਲੋਕੋ, ਗੁਰੂ ਇੱਕ ਹੈ, ਜਾਮੇ ਦਸ ਨੇ। ਇਹਦਾ ਸਾਡੀ ਗੁਰਬਾਣੀ ਜਿਹੜੀ ਹੈ ਉਹ ਕਰਦੀ ਏਕਾ ਬਾਣੀ ਇੱਕ ਗੁਰੂ ਇੱਕੋ ਸ਼ਬਦ ਵਿਚਾਰ, ਇੱਕ ਗੁਰੂ ਹੈ, ਜਾਮੇ ਦਸ ਹੋਏ ਨੇ। ਕੰਮ ਸਿੱਧਾ ਸੀਗਾ। ਇਹ ਜਿਹੜੇ ਗੁਰੂ ਨਾਨਕ ਪਾਤਸ਼ਾਹ ਕੰਮ ਕਰਕੇ ਗਏ ਉਹਨੂੰ ਪੂਰਿਆਂ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਹੁਣ ਦੱਸੋ, ਇੱਕ ਮੈਂ ਐਗਜ਼ਾਮਪਲ ਲੈਣਾ, ਇੱਕ ਛੋਟਾ ਬੱਚਾ ਹੈ, ਉਹ ਪਹਿਲਾਂ ਨਰਸਰੀ ਦੀ ਪੜ੍ਹਾਈ ਕਰਦਾ, ਫਿਰ ਮਿਡਲ ਦੀ ਕਰਦਾ, ਫਿਰ ਦਸਵੀਂ ਦੀ, ਫਿਰ ਬਾਰ੍ਹਵੀਂ ਦੀ, ਫਿਰ ਡਿਗਰੀ ਲੈਂਦਾ। ਡਿਗਰੀ ਲੈਣ ਤੋਂ ਬਾਅਦ ਕਿਹਾ ਜਾਂਦਾ ਨਾ ਮੈਂ ਡਾਕਟਰ ਫਲਾਣਾ ਸਿੰਘ, ਫਲਾਣਾ ਵਕੀਲ, ਫਲਾਣਾ ਜੱਜ ਹੁੰਦਾ ਤੇ ਉਹੀ ਹੈ, ਪਰ ਉਹ ਡਿਗਰੀ ਮਿਲ ਜਾਂਦੀ ਹੈ। ਗੁਰੂ ਗੋ ਗੁਰੂ ਗੁਰੂ ਨਾਨਕ ਸਾਹਿਬ ਨੇ ਸਾਨੂੰ ਸਿੱਖੀ ਦੇ ਵਿੱਚ ਲਿਆਂਦਾ, ਸਿੱਖੀ ਦੀ ਦਾਤ ਬਖਸ਼ਿਸ਼ ਕੀਤੀ, ਕਿਰਪਾ ਕੀਤੀ, ਬਾਣੀ ਨਾਲ ਜੋੜਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨੂੰ ਮੁਕੰਮਲ ਕੀਤਾ। ਤੁਸੀਂ ਫਿਰ ਇੱਕ ਗੱਲ ਹੋਰ ਕਹਿ ਗਏ ਵੀ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਤਲਵਾਰ ਦਿੱਤੀ। ਬਿਲਕੁਲ ਗਲਤ ਹੈ, ਤਲਵਾਰ ਨਹੀਂ ਦਿੱਤੀ ਸਾਨੂੰ, ਕਿਰਪਾਨ ਦਿੱਤੀ ਹੈ। ਉਹ ਕਿਰਪਾਨ ਦੇ ਮੀਨਿੰਗ ਨੇ ਕਿਰਪਾ ਜਮਾ ਆਣ। ਕਿਰਪਾ ਕਾਹਦੇ ਤੇ?
ਕਿਸੇ ਗਰੀਬ ਤੇ ਜਿਹੜਾ ਮਜ਼ਲੂਮ ਹੈ ਉਹਦੀ ਰਾਖੀ ਕੀਤੀ ਸਿੱਖਾਂ ਨੇ, ਗੁਰੂਆਂ ਨੇ ਕੀਤੀ ਹੈ, ਤੇ ਆਣ ਸਾਡੀ ਅਣਖ ਦਾ ਪ੍ਰਤੀਕ ਹੈ। ਜਿਵੇਂ ਅੱਜ ਅਸੀਂ ਅਣਖ ਤੁਹਾਨੂੰ ਵਿਖਾ ਰਹੇ ਹਾਂ ਕਿ ਤੁਸੀਂ ਸਾਡੀ ਗਲਤ ਹਿਸਟਰੀ ਜਿਹੜੀ ਹੈ ਪ੍ਰਮੋਟ ਕੀਤੀ ਹੈ, ਅਸੀਂ ਉਹਨੂੰ ਖੰਡਨ ਕਰ ਰਹੇ ਹਾਂ। ਇਹ ਲੀਡਰ ਤੇ ਨਹੀਂ ਕਰ ਸਕੇ, ਪਰ ਅਸੀਂ ਜ਼ਰੂਰ ਕਰਾਂਗੇ। ਤੁਸੀਂ ਆਰ ਐਸ ਐਸ ਦੀ ਪ੍ਰਿਸ਼ਠ ਭੂਮੀ ਤੋਂ ਆਉਂਦੇ ਹੋ, ਅਸੀਂ ਗੁਰੂ ਨਾਨਕ ਮਹਾਰਾਜ ਦੀ ਸ਼ਬਦ ਟਕਸਾਲ ਦੇ ਸਿੱਖ ਹਾਂ। ਅਸੀਂ ਤੁਹਾਨੂੰ ਹਰ ਜਵਾਬ ਦਿਆਂਗੇ ਜਿੱਥੇ ਤੁਸੀਂ ਸਾਨੂੰ ਰਲ ਗੱਡ ਕਰਨ ਦੀ ਕੋਸ਼ਿਸ਼ ਕਰੋਗੇ। ਅਸੀਂ ਦੇਸ਼ ਵਾਸਤੇ ਹਾਂ, ਮੰਨ ਲੈਂਦੇ ਹਾਂ, ਅਸੀਂ ਦੇਸ਼ ਦੀ ਏਕਤਾ ਚਾਹੁੰਦੇ ਹਾਂ, ਇਹ ਵੀ ਠੀਕ ਹੈ, ਪਰ ਜੇ ਤੁਸੀਂ ਇਹ ਕਹੋ ਕਿ ਅਸੀਂ ਸਿੱਖ ਨਹੀਂ, ਇਹ ਬਰਦਾਸ਼ਤ ਨਹੀਂ ਹੋਣਾ, ਬਿਲਕੁਲ ਬਰਦਾਸ਼ਤ ਨਹੀਂ ਹੋਣਾ। ਸੋ ਖੱਟਰ ਸਾਹਿਬ, ਇਸ ਲੀਡਰਸ਼ਿਪ ਨੇ ਤੁਹਾਨੂੰ ਨਹੀਂ ਪੁੱਛਿਆ। ਜੇ ਕਦੇ ਦਾਸ ਉੱਥੇ ਬੈਠਾ ਹੁੰਦਾ ਤੇ ਤੁਹਾਨੂੰ ਮੈਂ ਜ਼ਰੂਰ ਦੱਸਦਾ ਵੀ ਅਸਲ ਸਿੱਖ ਕੀ ਕਿਹਨੂੰ ਕਹਿੰਦੇ ਨੇ। ਉਹ ਪਤਾ ਕਿਵੇਂ ਦੱਸਦਾ? ਇੱਕ ਵਾਰੀ ਹੁੱਡਾ ਸਾਹਿਬ ਵੀ ਆਏ ਸੀ ਇੱਥੇ, ਉਦੋਂ ਤਰਲੋਚਨ ਸਿੰਘ ਨੇ ਵੀ ਪ੍ਰੋਗਰਾਮ ਕੀਤਾ ਸੀਗਾ, ਤੇ ਤਰਲੋਚਨ ਸਿੰਘ ਦੇ ਪ੍ਰੋਗਰਾਮ ਸਾਡੇ ਸਿੱਖ ਸ਼ਹੀਦਾਂ ਬਾਰੇ ਇੱਕ ਪੱਤਰਕਾਰ ਨੇ ਗਲਤ ਬੋਲਤਾ ਸੀ, ਤੇ ਕੱਲਾ ਦਾਸ ਉੱਠਿਆ ਸੀ ਤੇ ਉਹਨੇ ਉਹਦੀ ਉਹਨੂੰ ਦੱਸਤਾ ਸੀ ਵੀ ਕੀ ਹੁੰਦਾ ਅਸਲੀ। ਉੱਤੇ ਪਰਚਾ ਹੋਇਆ ਸੀ, ਉਹ ਫਿਰ ਅੰਦਰ ਵੀ ਰਿਹਾ। ਇਹ ਨਹੀਂ ਹੈ ਵੀ ਤੁਸੀਂ ਗਲਤ ਹਿਸਟਰੀ ਪ੍ਰਮੋਟ ਕਰ ਜਾਓ ਤੇ ਆਹ ਜਿਹੜੇ ਮਿੱਟੀ ਦੇ ਮਾਧੋ ਲੀਡਰ ਨੇ ਤੇ ਇਹ ਉਂਝ ਹੀ ਬੈਠੇ ਰਹਿਣਗੇ, ਇਸ ਤਰ੍ਹਾਂ ਨਹੀਂ ਹੈ। ਖੱਟਰ ਸਾਹਿਬ, ਤੁਸੀਂ ਬਜ਼ੁਰਗ ਹੋ ਸਾਡੇ, ਸਾਡੇ ਸਤਿਕਾਰਯੋਗ ਹੋ, ਪਰ ਅਸੀਂ ਤੁਹਾਨੂੰ ਕੋਈ ਇਜਾਜ਼ਤ ਨਹੀਂ ਦਿਆਂਗੇ ਕਿ ਤੁਸੀਂ ਸਾਡੀ ਹਿਸਟਰੀ ਨੂੰ ਗਲਤ ਪ੍ਰਮੋਟ ਕਰੋ। ਤੁਸੀਂ ਇੱਥੇ ਵੀ ਕਹਿ ਗਏ ਕਿ ਬੰਦਾ ਸਿੰਘ ਬਹਾਦਰ ਜਿਹੜਾ ਸੀਗਾ ਉਹ ਗੁਰੂ ਗੋਬਿੰਦ ਸਿੰਘ ਨੂੰ ਮਿਲਿਆ ਤੇ ਉਹ ਇਸ ਤਰ੍ਹਾਂ ਹੋਇਆ। ਬਿਲਕੁਲ ਤੁਹਾਡੀ ਗੱਲ ਆਪਣੇ ਲੈਵਲ ਤੇ ਤੁਸੀਂ ਠੀਕ ਕਰ ਰਹੇ ਹੋ, ਪਰ ਬੰਦਾ ਸਿੰਘ ਬਹਾਦਰ ਜਦ ਤੱਕ ਗੁਰੂ ਸਾਹਿਬ ਦੇ ਸੰਪਰਕ 'ਚ ਨਹੀਂ ਆਇਆ, ਜਦ ਤੱਕ ਗੁਰੂ ਦਾ ਥਾਪੜਾ ਉਹਦੇ ਤੇ ਨਹੀਂ ਹੋਇਆ, ਜਦ ਤੱਕ ਗੁਰੂ ਦੀ ਬਖਸ਼ਿਸ਼ ਉੱਤੇ ਨਹੀਂ ਹੋਈ, ਬੰਦਾ ਸਿੰਘ ਬਹਾਦਰ ਕੁਰਬਾਨੀ ਨਹੀਂ ਕਰ ਸਕੇ। ਇਹ ਵੀ ਇੱਕ ਹਿਸਟਰੀ ਹੈ। ਸੋ ਸਾਡੀ ਹਿਸਟਰੀ ਨੂੰ ਗਲਤ ਨਾ ਪ੍ਰਮੋਟ ਕਰੋ। ਤੇ ਹਰਿਆਣਾ ਕਮੇਟੀ ਦੇ ਜਿਹੜੇ, ਮਤਲਬ ਮੈਂ ਤੇ ਇਹਨਾਂ ਨੂੰ ਇਹੀ ਕਹਾਂਗਾ, ਇਹ ਪਤਾ ਕੀ ਕਰ ਰਹੇ ਨੇ? ਇਹ ਸਮਾਗਮ ਤੇ ਜਾਂਦੇ ਨੇ, ਮੀਟਿੰਗ ਦੀ ਫੋਟੋ ਖਿੱਚਦੇ ਨੇ, ਵੱਡੀ ਕਿਰਪਾਨ ਹੱਥ 'ਚ ਹੁੰਦੀ ਹੈ, ਕੋਈ ਉਹਨੂੰ ਸਰੋਪੇ ਪਾਉਂਦਾ, ਕੋਈ ਉਹਨੂੰ ਸਰੋਪੇ ਪਾਉਂਦਾ, ਇਹਨਾਂ ਨੂੰ ਪਤਾ ਹੀ ਨਹੀਂ ਹੋ ਕੀ ਰਿਹਾ। ਦਾਦੂਵਾਲ ਸਾਹਿਬ, ਮੈਨੂੰ ਤੁਹਾਡੇ ਤੋਂ ਇੱਕ ਆਸ ਨਹੀਂ ਸੀ ਇਹ। ਤੁਸੀਂ ਧਰਮ ਪ੍ਰਚਾਰ ਦੇ ਚੇਅਰਮੈਨ ਹੋ, ਜੇ ਤੁਹਾਡੇ ਸਾਹਮਣੇ ਕੋਈ ਵੀ ਲੀਡਰ ਆਰ ਐਸ ਐਸ ਦਾ, ਬੀਜੇਪੀ ਦਾ, ਕਾਂਗਰਸ ਦਾ, ਜਨਤਾ ਪਾਰਟੀ, ਇਨ ਕਿਸੇ ਵੀ ਪਾਰਟੀ ਦਾ ਗਲਤ ਹਿਸਟਰੀ ਨੂੰ ਪ੍ਰਮੋਟ ਕਰੇ ਤੇ ਤੁਹਾਡਾ ਫਰਜ਼ ਬਣਦਾ ਹੈ ਤੁਸੀਂ ਉਹਨੂੰ ਰੋਕਣਾ ਹੈ। ਈਵਨ ਇੱਥੋਂ ਤੱਕ ਕਿ ਹਰਿਆਣਾ ਕਮੇਟੀ ਦੇ ਪ੍ਰਧਾਨ ਦਾ ਫਰਜ਼ ਬਣਦਾ ਉਹ ਵੀਡੀਓ ਵੇਖ ਲੈਂਦਾ ਤੇ ਉਹ ਇੱਥੇ ਸਟੇਟਮੈਂਟ ਜਾਰੀ ਕਰਦਾ, ਪਰ ਐਸਾ ਐਸਾ ਨਹੀਂ ਹੋਇਆ। ਦੂਸਰੀ ਗੱਲ, ਕਿਸੇ ਐਗਜ਼ੈਕਟਿਵ ਕਮੇਟੀ ਦੀ ਸਟੇਟਮੈਂਟ ਨਹੀਂ ਆਈ। ਮੈਂ ਬੜਿਆਂ ਨੂੰ ਟੋਹਿਆ ਵੀ ਯਾਰ ਇੱਧਰ ਧਿਆਨ ਦਿਓ, ਮੈਂ ਬੋਲਣਾ ਨਹੀਂ ਸਾ ਚਾਹੁੰਦਾ, ਪਰ ਇਹ ਜਿਹੜੇ ਮਿੱਟੀ ਦੇ ਮਾਧੋ ਨੇ ਨਾ, ਤਰਲੋਚਨ ਸਿੰਘ ਜੀ, ਸਿੱਖ ਸੰਮੇਲਨ ਕਰਾਓ, ਪਰ ਅੱਜ ਤੱਕ ਤੁਸੀਂ ਸਿੱਖਾਂ ਵਾਸਤੇ ਇੱਕ ਅਚੀਵਮੈਂਟ ਨਹੀਂ ਲੈ ਕੇ ਦੇ ਸਕੇ। ਸਿੱਖ ਸੰਮੇਲਨ ਕਰਾਣੇ ਠੀਕ ਹੈ, ਆਪਣੀ ਰਾਜਨੀਤੀ ਤੁਸੀਂ ਕਰੀ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅਸੀਂ ਗਲਤ ਹਿਸਟਰੀ, ਗਲਤ ਸਿੱਖਾਂ ਦੇ ਸਿਧਾਂਤ ਦੇ ਖਿਲਾਫ ਇੱਕ ਲਫ਼ਜ਼ ਵੀ ਨਹੀਂ ਸੁਣਾਂਗੇ।
ਬਸ ਮੇਰੀ ਇੰਨੀ ਬੇਨਤੀ ਹੈ। ਅਗਰ ਇੱਕ ਚੀਜ਼ ਹੋਰ ਮੈਂ ਹਰਿਆਣਾ ਕਮੇਟੀ ਨੂੰ ਕਹਿ ਦਿਆਂ, ਜੇ ਕੋਈ ਸਿੱਖ ਸੰਮੇਲਨ ਕਰਾਂਦਾ, ਪਹਿਲਾਂ ਤੁਹਾਡੀ ਪਰਮਿਸ਼ਨ ਲਏ, ਉੱਥੇ ਕੀ ਬੋਲਿਆ ਜਾਏਗਾ, ਕਿਹੜਾ ਲੀਡਰ ਆਏਗਾ, ਉਹਦੀ ਕੀ ਆਈਡੀਓਲੋਜੀ ਚੈੱਕ ਕਰੋ। ਤੁਸੀਂ ਕਾਹਦੇ ਲਈ ਬਣੇ ਹੋ ਬਈ, ਕਾਹਦੇ ਲਈ ਮੈਂਬਰ ਬਣੇ ਹੋ? ਅੱਜ ਸਾਲ ਹੋ ਚੱਲਾ ਤੁਹਾਨੂੰ, ਅੱਜ ਜਨਵਰੀ 'ਚ ਸਾਲ ਹੋ ਜਾਣਾ ਹੈ ਹਰਿਆਣਾ ਕਮੇਟੀ ਦੇ ਇਲੈਕਸ਼ਨਾਂ ਨੂੰ, ਤੁਸੀਂ ਅੱਜ ਤੱਕ ਇਹ ਮਤਾ ਨਹੀਂ ਪਾਸ ਕਰ ਸਕੇ। ਤੁਸੀਂ ਤੇ ਸਾਨੂੰ ਇਸ ਤਰ੍ਹਾਂ ਖਤਮ ਕਰਾ ਦਿਓਗੇ ਜਿਸ ਹਿਸਾਬ ਨਾਲ ਐਵੀਡੈਂਸ ਕ੍ਰੀਏਟ ਹੋ ਰਹੀਆਂ ਨੇ ਇਸ ਤਰ੍ਹਾਂ ਪ੍ਰੋਗਰਾਮ ਕਰ ਕਰਕੇ। ਸੋ ਇੱਕ ਮੇਰੀ ਬੇਨਤੀ ਹੈ, ਇਹਦੇ ਤੇ ਕੰਮ ਕਰੋ। ਮੈਂ ਸ਼੍ਰੀ ਅਕਾਲ ਤਖਤ ਸਾਹਿਬ ਲਿਖਿਆ, ਉਹਦਾ ਜਵਾਬ ਹੁਣ ਤੁਸੀਂ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।